ਗੱਲਬਾਤ ਹੈ ਜੀ।
ਇਹਨੇ ਵੀ ਦੂਜਾ ਸੂਆ ਸੂਣਾ, ਹਜੇ ਇਹਦੇ ਦਸ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ। ਠੀਕ ਹੈ ਜੀ।
ਅੱਜ ਤਕਰੀਬਨ ਤੀਹ ਹੋ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਵਿੱਕੀ ਦੇ ਘਰੋਂ ਅੱਜ ਵੀਡੀਓ ਕਵਰ ਕਰ ਰਹੇ ਹਾਂ ਆਪਾਂ। ਬਾਈ ਕੋਲ ਗਾਂ ਸੂਣ ਵਾਲੀ ਆ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਮੇਰਾ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ।
ਏਰੀਆ ਆਪਣਾ ਭਦੌੜ ਪੈ ਜਾਂਦਾ ਤੇ ਮੋਗੇ ਬਰਨਾਲੇ ਨੂੰ ਜਿਹੜਾ ਹਾਈਵੇ ਜਾਂਦਾ, ਇਹਦੇ ਉੱਪਰ ਪਿੰਡ ਪੈਂਦਾ ਆਪਣਾ ਰਾਮਗੜ੍ਹ।
ਹਾਂਜੀ। ਨੇੜੇ ਨੇੜੇ। ਠੀਕ ਹੈ ਜੀ। ਵੈੜ ਦੀ ਜਾਣਕਾਰੀ ਦਿਓ ਜੀ ਆਪਣੀ, ਕੀ ਗੱਲਬਾਤ ਹੈ ਜੀ?
ਇਹਨੇ ਵੀ ਦੂਜਾ ਸੂਆ ਸੂਣਾ, ਹਜੇ ਇਹਦੇ ਦਸ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ। ਠੀਕ ਹੈ ਜੀ।
ਅੱਜ ਤਕਰੀਬਨ ਤੀਹ ਹੋ ਗਈ, ਯਾਨੀ ਹਜੇ ਨੌ ਦਸ ਦਿਨ ਰਹਿੰਦੇ ਆ ਇਹਦੇ ਤਕਰੀਬਨ ਸੂਣ।
ਹਾਂਜੀ। ਪਿਛਲੇ ਸੂਏ ਦਾ ਪਤਾ ਬਾਈ ਕੁਛ ਮਾੜਾ ਮੋਟਾ?
ਹਾਂ, ਪਲੂਣ ਇਹਨੇ ਅਠਾਰਾਂ ਕਿਲੋ ਦੁੱਧ ਕੱਢਿਆ।
ਠੀਕ ਹੈ ਜੀ।
ਹਾਂ ਹਾਂ, ਦਸ ਦਿਨ ਬਾਕੀ
ਹੁਣ ਦਸ ਦਿਨ ਬਾਕੀ ਆ। ਰੇਟ ਭਰਾ ਜਾਇਜ਼ ਆ?
ਆ। ਰੇਟ ਇਹਦਾ ਬਸ ਫਿਕਸ ਹੀ ਆ ਪਚਾਸੀ ਹਜ਼ਾਰ ਰੁਪਇਆ ਬਸ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ, ਲੇਵਾ ਫਾੜੀ ਵਾਲਾ ਲੇਵਾ।
ਠੰਡੀ ਸੀਲ ਆ ਗਈ।
ਠੀਕ ਹੈ ਲਓ ਜੀ, ਚੈੱਕ ਕਰ ਸਕਦੇ ਹੋ।
ਹਾਂ, ਭਲੂਣ ਜੀ ਪਾਉਣੀ ਸਟਾਰਟ ਕਰਤੀ ਆ।
ਠੀਕ ਹੈ ਜੀ। ਹਲੇ ਦਸ ਕੁ ਦਿਨ ਬਾਕੀ ਆ ਨਾ ਜੀ। ਕੱਦ ਬੈੱਡ ਸੁੱਖ ਨਾ ਕਰਮ ਵਾਲੇ ਦਾ ਸੋਹਣਾ।
ਹਾਂ
ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਦੁੱਧ ਵਾਲੀਆਂ ਨਾੜਾਂ ਵੀ ਖੜੀਆਂ, ਮੋਟੀਆਂ ਮੋਟੀਆਂ ਨਾੜਾਂ। ਬਾਕੀ ਤੁਹਾਨੂੰ ਵਿਖਾ ਵੀ ਦੇਵਾਂਗੇ ਇੱਕ ਵਾਰ, ਮਾੜਾ ਤੋਰਾ ਦਿਖਾ ਦਈਏ ਤੁਹਾਨੂੰ। ਲਓ ਜੀ, ਲਓ ਜੀ, ਚਾਰ ਥਣ ਆ, ਬਿੱਥੀ ਤੇ ਥਣ ਆ, ਕੋਈ ਫੋਟ ਨਹੀਂ, ਕੋਈ ਥਾਂਗ ਨਹੀਂ। ਲਓ ਜੀ, ਲਓ ਜੀ, ਲਓ ਭਰਾ ਚੈੱਕ ਕਰ ਸਕਦੇ ਹੋ ਤੋਰਾ ਤਾਰਾ। ਫੇਸ ਦਿਖਾ ਦਿਓ ਬਾਈ ਇੱਕ ਵਾਰ ਫੇਰ, ਰੋਕ ਲਓ ਮਾੜਾ ਜਿਹਾ, ਰੋਕ ਲਓ, ਰੋਕ ਲਓ, ਰੋਕ ਲਓ। ਲਓ ਜੀ, ਠੀਕ ਹੈ ਜੀ। ਲੈ ਚਲੋ ਭਰਾ ਵਾਪਸ। ਸੂਆ ਦੂਜਾ ਹਨਾ ਜੀ?
ਹਾਂ, ਪਿਓਰ ਦੂਜੇ ਸੂਏ ਸੂਣਾ ਵੀਰੇ। ਕੱਦ ਦਾ ਅੰਦਾਜ਼ਾ ਲਾ ਲਓ ਵੀਰੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਨਾਲੇ ਢਿੱਲਾਂ ਢੁੱਲਾਂ ਕਰਮਾਂ ਵਾਲੀ ਤੇ ਬਹੁਤ ਪਈਆਂ। ਠੀਕ ਹੈ ਜੀ। ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ।
ਬਾਕੀ ਵੀਰੇ ਠੰਡੀ ਸੀਲ ਆ, ਹਾਈਟ ਦਾ ਅੰਦਾਜ਼ਾ ਲਾ ਸਕਦੇ ਹੋ।
ਹਾਂਜੀ। ਠੀਕ ਹੈ ਜੀ, ਠੀਕ ਹੈ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਬਾਏ।